ਇੱਕ ਵਾਰ ਇੱਕ ਲੂੰਬੜੀ ਬਾਗ ਦੇ ਕੋਲੋਂ ਲੰਘ ਰਹੀ ਸੀ। ਬਾਗ ਵਿੱਚ ਅੰਗੂਰਾਂ ਦੀਆਂ ਉੱਚੀਆਂ-ਉੱਚੀਆਂ ਵੇਲਾਂ ਸਨ, ਜੋ ਪੱਕੇ ਅਤੇ ਵੱਡੇ-ਵੱਡੇ ਅੰਗੂਰਾਂ ਨਾਲ ਲੱਦੀਆਂ ਪਈਆਂ ਸੀ। ਬਹੁਤ ਮਿੱਠੀ ਮਹਿਕ ਆ ਰਹੀ ਸੀ। ਲੂੰਬੜੀ ਦੇ ਮੂੰਹ ਵਿੱਚ ਪਾਣੀ ਭਰ ਆਇਆ। ਉਸਨੇ ਅੰਗੂਰ ਖਾਣ ਦੀ ਸੋਚੀ ਅਤੇ ਵੇਲਾਂ ਪਾਸ ਚਲੀ ਗਈ, ਪਰ ਅੰਗੂਰ ਉੱਚੇ ਸਨ। ਹੁਣ ਅੰਗੂਰ ਖਾਣ ਲਈ ਉੱਚੀਆਂ-ਉੱਚੀਆਂ ਛਾਲਾਂ ਲਗਾ ਕੇ ਅੰਗੂਰ ਤੋੜਨ ਦਾ ਯਤਨ ਕਰਦੀ, ਪਰ ਅੰਗੂਰਾਂ ਤੱਕ ਨਾ ਪਹੁੰਚ ਸਕੀ। ਥੱਕ ਹਾਰ ਕੇ ਸੋਚਣ ਲੱਗੀ ਕਿ ਕੀ ਕੀਤਾ ਜਾਵੇ। ਉਸਨੇ ਮਨ ਵਿੱਚ ਸੋਚਿਆ, ਜੇ ਮੈਂ ਆਪਣੇ ਬਜ਼ੁਰਗਾਂ ਦੀ ਤਰ੍ਹਾਂ ਅੰਗੂਰ ਖੱਟੇ ਹਨ ਕਹਿ ਕੇ ਚਲੀ ਗਈ ਤਾਂ ਮੈਂ ਅੰਗੂਰ ਕਦੇ ਖਾ ਕੇ ਨਹੀਂ ਦੇਖ ਸਕਾਂਗੀ। ਨਾਲੇ ਬਜ਼ੁਰਗ ਤਾਂ ਪੁਰਾਣੇ ਜ਼ਮਾਨੇ ਦੇ ਸਨ, ਮੈਂ ਮਾਡਰਨ ਜ਼ਮਾਨੇ ਦੀ ਲੂੰਬੜੀ ਹਾਂ। ਇਹ ਸੋਚ ਕੇ ਲੂੰਬੜੀ ਇੱਕ ਵੱਡੇ ਪੱਥਰ ਉੱਤੇ ਬੈਠ ਗਈ। ਹੁਣ ਉਸਨੇ ਸੋਚਿਆ, ਇੱਕੀਵੀਂ ਸਦੀ ਚੱਲ ਰਹੀ ਹੈ, ਮੈਨੂੰ ਕੋਈ ਨਾ ਕੋਈ ਤਰਕੀਬ ਸੋਚਣੀ ਚਾਹੀਦੀ ਹੈ, ਨਹੀਂ ਤਾਂ ਮੇਰਾ ਇੱਕੀਵੀਂ ਸਦੀ ਵਿੱਚ ਜੰਮਣ ਦਾ ਕੀ ਫਾਇਦਾ। ਲੂੰਬੜੀ ਬੈਠੀ ਸੋਚ ਹੀ ਰਹੀ ਸੀ ਕਿ ਦੂਰੋਂ ਆਉਂਦੇ ਇੱਕ ਗਧੇ ਨੇ ਉਸ ਨੂੰ ਅੰਗੂਰਾਂ ਲਈ ਛਲਾਂਗਾਂ ਲਗਾਉਂਦੀ ਨੂੰ ਦੇਖ ਲਿਆ ਸੀ। ਨੇੜੇ ਆ ਕੇ ਉਸਨੇ ਆਪਣੀ ਟਿਊਨ ਵਿੱਚ ਗਾਣਾ ਸ਼ੁਰੂ ਕੀਤਾ, ਉੱਦਮ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ, ਜੇ ਦਲਿੱਦਰੀ ਬੈਠ ਜਾਣੇ ਤਾਂ ਅੰਗੂਰ ਖਾਏਗਾ ਕੌਣ। ਲੂੰਬੜੀ ਚੁੱਪ ਰਹੀ ਤਾਂ ਗਧਾ ਬੋਲਿਆ, ਭੈਣ, ਅੰਗੂਰ ਖਾਣ ਦਾ ਇਰਾਦਾ ਹੈ ਤਾਂ ਮੇਰੇ ਲਈ ਕੋਈ ਸੇਵਾ ਦੱਸ। ਲੂੰਬੜੀ ਖਿੱਝ ਕੇ ਬੋਲੀ, ਤੂੰ ਤਾਂ ਪਹਿਲਾਂ ਹੀ ਗਧਾ ਹੈ, ਤੂੰ ਮੇਰੀ ਕੀ ਸੇਵਾ ਕਰੇਗਾ? ਹੁਣ ਗਧੇ ਤੋਂ ਵੀ ਚੁੱਪ ਨਾ ਰਿਹਾ ਗਿਆ। ਉਹ ਗੁੱਸੇ ਵਿੱਚ ਬੋਲਿਆ ਕਿ ਤੂੰ ਵੀ ਮਨੁੱਖਾਂ ਨਾਲ ਜਾ ਰਲੀ ਆਂ ਅਤੇ ਮੇਰੇ ਬਾਰੇ ਮਨੁੱਖਾਂ ਵਾਂਗ ਹੀ ਸੋਚਣ ਲੱਗ ਪਈ ਏਂ। ਮੈਂ ਮਨੁੱਖ ਦੀ ਆਂਤਾਂ ਦੀ ਸੇਵਾ ਕਰਦਾ ਹਾਂ। ਬਿਨਾਂ ਝਗੜੇ ਤੇ ਬਿਨਾਂ ਬੋਲੇ ਜਿੰਨਾ ਭਾਰ ਮਨੁੱਖ ਲੱਦ ਦਿੰਦਾ ਹੈ, ਮੈਂ ਢੋਂਦਾ ਰਹਿੰਦਾ ਹਾਂ। ਉਸ ਨੂੰ ਵੀ ਮੇਰੀ ਸੇਵਾ ਦੀ ਕੋਈ ਕਦਰ ਨਹੀਂ ਹੈ। ਉਲਟਾ ਮੇਰੀ ਸ਼ਰਾਫਤ ਅਤੇ ਚੁੱਪ ਨੂੰ ਦੇਖ ਕੇ ਮੈਨੂੰ ਹੀ ਗਧਾ ਕਹਿ ਕੇ ਬੁਲਾਉਂਦਾ ਹੈ। ਮੈਂ ਫਿਰ ਵੀ ਇਹੀ ਨਾਂ ਸਵੀਕਾਰ ਕਰ ਰੱਖਿਆ ਹੈ ਅਤੇ ਸੋਚਦਾ ਰਹਿੰਦਾ ਹਾਂ, ਜਦੋਂ ਮਨੁੱਖ ਸੌ ਫੀਸਦੀ ਪੜ੍ਹ ਜਾਵੇਗਾ ਤਾਂ ਮੇਰਾ ਨਾਂ ਆਪ ਹੀ ਬਦਲ ਦੇਵੇਗਾ, ਪਰ ਅਜੇ ਉਹ ਟੀਚੇ ਤੋਂ ਬਹੁਤ ਦੂਰ ਹੈ। ਕੁਝ ਦੇਰ ਰੁਕ ਕੇ ਗਧਾ ਫਿਰ ਬੋਲਿਆ, ਹਾਂ, ਮੈਂ ਗਧਾ ਜ਼ਰੂਰ ਹਾਂ, ਪਰ ਮੌਕੇ ਤੇ ਕੰਮ ਆਉਣਾ ਤੇ ਕੋਈ ਨਵੀਂ ਸਕੀਮ ਦੱਸਣਾ ਮੇਰੀਆਂ ਖੂਬੀਆਂ ਵਿੱਚੋਂ ਇੱਕ ਹੈ। ਹੁਣ ਮੈਂ ਤੈਨੂੰ ਵੀ ਅੰਗੂਰ ਖਾਣ ਲਈ ਨਵੀਂ ਵਿਉਂਤ ਦੱਸਦਾ ਹਾਂ। ਹੁਣ ਲੂੰਬੜੀ ਦੇ ਮੂੰਹ ਵਿੱਚੋਂ ਪਾਣੀ ਡਿੱਗਣ ਲੱਗਾ ਤੇ ਬੋਲੀ, ਹਾਂ ਹਾਂ, ਛੇਤੀ ਦੱਸ ਤਾਂ ਕਿ ਮੈਂ ਰੱਜ ਕੇ ਅੰਗੂਰ ਖਾ ਲਵਾਂ। ਗਧੇ ਨੇ ਕਿਹਾ, ਮੈਂ ਵੇਲਾਂ ਹੇਠ ਖੜ੍ਹ ਜਾਵਾਂਗਾ, ਤੂੰ ਮੇਰੇ ਉੱਪਰ ਖੜ੍ਹ ਕੇ ਅੰਗੂਰਾਂ ਤੱਕ ਪਹੁੰਚ ਜਾਵੇਂਗੀ ਤੇ ਫਿਰ ਅੰਗੂਰ ਤੋੜ ਕੇ ਖਾ ਲੈਣਾ। ਲੂੰਬੜੀ ਮੰਨ ਗਈ ਅਤੇ ਉਹਨਾਂ ਨੇ ਐਦਾਂ ਹੀ ਕੀਤਾ। ਗਧੇ ਤੇ ਖੜ੍ਹ ਕੇ ਲੂੰਬੜੀ ਨੇ ਆਰਾਮ ਨਾਲ ਛਾਲ ਮਾਰ ਕੇ ਅੰਗੂਰ ਤੋੜ ਕੇ ਖਾਧੇ ਤੇ ਨਾਲ ਹੀ ਗਧੇ ਨੂੰ ਵੀ ਖਵਾਏ। ਹੁਣ ਗਧੇ ਨੇ ਲੂੰਬੜੀ ਨੂੰ ਪੁੱਛਿਆ, ਅੰਗੂਰ ਕਿਹੋ ਜਿਹੇ ਨੇ? ਲੂੰਬੜੀ ਬੋਲੀ, ਅੰਗੂਰ ਤਾਂ ਬਹੁਤ ਮਿੱਠੇ ਨੇ, ਪਰ ਪਤਾ ਨਹੀਂ ਸਾਡੇ ਬਜ਼ੁਰਗ ਇੰਨੇ ਮਿੱਠੇ ਅੰਗੂਰਾਂ ਨੂੰ ਸਦੀਆਂ ਤੋਂ ਕਿਉਂ ਖੱਟੇ ਦੱਸੀ ਗਏ। ਹੁਣ ਗਧਾ ਕਹਿਣ ਲੱਗਾ, ਤੂੰ ਵੀ ਗਧੇ ਦੀ ਇੱਕ ਸਿਆਣੀ ਗੱਲ ਲੜ ਬੰਨ੍ਹ ਲੈਣਾ ਕਿ ਹਿੰਮਤ ਅਤੇ ਚੰਗੀ ਸੋਚ ਸਦਕਾ ਹਰ ਖੱਟੀ ਚੀਜ਼ ਮਿੱਠੀ ਬਣ ਸਕਦੀ ਹੈ। ਤਾਂ ਦੋਸਤੋ, ਕਹਾਣੀ ਕਿਵੇਂ ਲੱਗੀ, ਵੀਡੀਓ ਥੱਲੇ ਕਮੈਂਟ ਕਰਕੇ ਜਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ।